ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸੋਸ਼ਲ ਮੀਡੀਆ ਦੀ ਦੁਨੀਆ ਦੇ ਵਿੱਚ ਅਸੀਂ ਦੇਖਦੇ ਹਾਂ ਬਹੁਤ ਸਾਰੇ ਤਰੀਕੇ, ਢੰਗ ਜਾਂ ਇਸ ਤਰ੍ਹਾਂ ਦੀ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਜਦੋਂ ਕਈ ਵਾਰ ਆਪਸ 'ਚ ਪਤੀ ਪਤਨੀ ਜਾਂ ਲਵਰ ਲੜ ਪੈਂਦੇ ਨੇ ਤਾਂ ਫਿਰ ਉਸ ਤਰ੍ਹਾਂ ਦੀ ਕਈ ਵਾਰ ਸ਼ੋਸ਼ੇਬਾਜ਼ੀ ਕਰ ਜਾਂਦੇ ਨੇ, ਪਰ ਇਹ ਜਾਨ ਤੇ ਭਾਰੀ ਪੈ ਸਕਦਾ ਹੈ। ਇਹ ਹੈ ਕਿ ਜੇਕਰ ਅੱਗੇ ਨੂੰ ਤੁਹਾਡੀ ਕੋਈ ਸਹੇਲੀ ਇਹ ਗੱਲ ਕਹੇ ਜਾਂ ਫਿਰ ਤੁਹਾਡਾ ਬੁਆਏਫ੍ਰੈਂਡ ਇਹ ਗੱਲ ਕਹੇ ਕਿ ਮੈਂ ਆਪਦੀ ਨਸ ਵੱਢ ਲੂੰਗਾ ਤੇ ਉਹ ਨਸ ਵੱਢ ਤੱਕ ਪਹੁੰਚ ਜੇ, ਤਾਂ ਉਦੋਂ ਬਾਅਦ ਘਬਰਾਓ ਨਾ, ਹਿੰਮਤ ਨਾਲ ਕੰਮ ਲਓ, ਉਹਦੀ ਵੀ ਜਾਨ ਬਚ ਜੇ ਤੇ ਤੁਹਾਡੀ ਵੀ ਜਾਨ ਬਚ ਜੇ। ਮੈਂ ਗੱਲ ਕਿਉਂ ਕਰ ਰਿਹਾ? ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਆਖਰ ਦਿੱਲੀ ਦੇ ਵਿੱਚ ਸਹੇਲੀ ਨੇ ਇਹ ਗੱਲ ਕਹਿਤੀ ਮੁੰਡੇ ਨੂੰ, ਦੋਨੇ ਲਾਅ ਦੇ ਸਟੂਡੈਂਟ ਸੀਗੇ। ਸਹੇਲੀ ਨੇ ਇਹ ਗੱਲ ਕਹੀ ਕਿ ਦੋਨਾਂ 'ਚ ਅਣਬਣ ਚੱਲ ਰਹੀ ਸੀ ਵੀ ਮੈਂ ਆਪਦੇ ਹੱਥ ਦੀ ਨਸ ਵੱਢ ਲੂੰਗੀ, ਉਹਨੇ ਵੱਢ ਵੀ ਲਈ ਤੇ ਉਦੋਂ ਬਾਅਦ ਦੇ ਵਿੱਚ ਜਦੋਂ ਉਹਨੇ whatsapp ਤੇ ਦੇਖੀ ਫੋਟੋ, ਉਦੋਂ ਬਾਅਦ ਦੇ ਵਿੱਚ ਉਹ ਭੱਜ ਕੇ ਉਹਦੀ ਮਾਂ ਕੋਲ ਗਿਆ ਤੇ ਆਖਰ ਉਸ ਕੁੜੀ ਨੂੰ ਬਚਾਉਣ ਦੇ ਵਾਸਤੇ ਚੱਕ ਕੇ ਗੁਰੂ ਤੇਗ ਬਹਾਦਰ ਹਸਪਤਾਲ ਪਹੁੰਚ ਜਾਂਦੇ ਨੇਗੇ। ਹੁਣ ਗੱਲ ਇਹ ਸੀ ਕਿ ਇੱਕ ਪਾਸੇ ਤਾਂ ਬੰਦਾ ਘਬਰਾ ਜਾਂਦਾ ਹੈ ਵੀ ਯਾਰ ਕਿਤੇ ਗਲ ਹੀ ਨਾ ਪੈ ਜੇ ਕੱਲ੍ਹ ਨੂੰ ਸੌਦਾ, ਦੂਜੇ ਪਾਸੇ ਇਹ ਵੀ ਹੁੰਦਾ ਵੀ ਇਹਨੂੰ ਕੁਝ ਹੋ ਗਿਆ ਤਾਂ ਮੈਨੂੰ ਕੱਲ੍ਹ ਨੂੰ ਪੁਲਿਸ ਚੱਕ ਲੂਗੀ। ਕਈ ਤਰ੍ਹਾਂ ਦੇ ਸਵਾਲ ਮਨ ਦੇ ਵਿੱਚ ਇੱਕੋ ਲਖਤ ਉਮੜ ਪੈਂਦੇ ਨੇ। ਪਰ ਉਹ ਕੁੜੀ ਜੇ ਦੇਖਿਆ ਜਾਵੇ ਸ਼ਾਇਦ ਉਹਨੇ ਵੀ ਨਹੀਂ ਸੋਚਿਆ ਹੋਣਾ ਵੀ ਆਹ ਗੱਲ ਬਣ ਜੂਗੀ ਕਿ ਆਖਰ ਉਹਦਾ ਤਾਂ ਪਤਾ ਨਹੀਂ ਪਰ ਸਾਹਮਣੇ ਵਾਲੇ ਦੀ ਜਾਨ ਚਲੀ ਜਾਊਗੀ। ਮੁੰਡਾ ਇੰਨਾ ਜ਼ਿਆਦਾ ਸਦਮੇ 'ਚ ਆ ਗਿਆ ਕਿ ਹਸਪਤਾਲ ਦੇ ਵਿੱਚ ਉਹਨੂੰ ਅਟੈਕ ਆ ਜਾਂਦਾ ਹੈ ਤੇ ਉਹਨੂੰ ਬਚਾਇਆ ਨਹੀਂ ਜਾ ਸਕਦਾ, ਯਾਨੀ ਕਿ ਬਚਦਾ ਨਹੀਂ ਹੈਗਾ, ਬਚਾਇਆ ਨਹੀਂ ਜਾ ਸਕਿਆ ਤੇ ਉਹਦੀ ਮੌਤ ਹੋ ਜਾਂਦੀ ਹੈ। ਕੁੜੀ ਕਹਿੰਦੇ ਉਦੋਂ ਬਾਅਦ ਚ ਚੰਗੀ ਭਲੀ ਵੀ ਹੋ ਗਈ, ਪੁਲਿਸ ਅੱਗੇ ਇਨਵੈਸਟੀਗੇਟ ਕਰ ਰਹੀ ਹੈ। ਪਰ ਇਹਦੇ ਵਿੱਚ ਇੱਕ ਚੀਜ਼ ਸਪਸ਼ਟ ਹੁੰਦੀ ਹੈ ਵੀ ਕਿਸੇ ਨੂੰ ਕਦੇ ਵੀ ਇੰਨਾ ਨਾ ਡਰਾਓ ਕਿ ਆਖਰ ਤੁਹਾਡਾ ਤਾਂ ਪਤਾ ਨਹੀਂ, ਸਾਹਮਣੇ ਵਾਲੇ ਦੀ ਜਾਨ ਨਾ ਚੱਲ ਜੇ। ਤੇ ਜੇਕਰ ਕੋਈ, ਪਹਿਲੀ ਗੱਲ ਤਾਂ ਲੜਾਈ ਹੋਈ ਹੈ, ਰੁਸਵਾਈਆਂ ਹੋਈਆਂ ਨੇ, ਇੱਕ ਦੂਜੇ ਨਾਲ ਨਾ ਬੋਲੋ, ਚੁੱਪ ਕਰਕੇ ਸਾਈਡ ਤੇ ਬਹਿ ਜਾਓ, ਕੋਈ ਵਿੱਚ ਗੱਲਬਾਤ ਕਰਨ ਦੀ ਲੋੜ ਨਹੀਂ, ਤੋੜ ਤਲਈਆ ਕਰ ਲਓ, ਪਰ ਗੱਲ ਜਦੋਂ ਮਰਨ ਮਰਾਨ ਤੱਕ ਦੀ ਆਉਂਦੀ ਆ ਤਾਂ ਇਹਦੇ ਨਾਲ ਪਰਿਵਾਰ ਤਬਾਹ ਹੋ ਜਾਂਦੇ ਨੇ। ਹੁਣ ਇਸ ਕੁੜੀ ਦਾ ਤਾਂ ਕੁਛ ਨਹੀਂ ਗਿਆ, ਇਸ ਕੁੜੀ ਦੇ ਵਾਸਤੇ ਤਾਂ ਕਹਿ ਸਕਦੇ ਹਾਂ ਇੱਕ ਕੱਟ ਲੱਗਿਆ, ਉਦੋਂ ਬਾਅਦ ਦੇ ਵਿੱਚ ਬਚ ਗਈ ਉਹ, ਚਲੋ ਰੱਬ ਦਾ ਸ਼ੁਕਰ ਇਹ ਵੀ ਹੈ ਵੀ ਉਹਨੂੰ ਕੁਛ ਨਹੀਂ ਹੋਇਆ। ਪਰ ਦੂਜੇ ਪਾਸੇ ਜਿਹੜਾ ਬਗਾਨਾ ਪੁੱਤ ਚਲਿਆ ਗਿਆ ਤਾਂ ਆਖਰ ਉਹਨਾਂ ਦੇ ਪਰਿਵਾਰ ਤੇ ਕੀ ਬੀਤਦੀ ਹੋਣੀ ਹੈ। ਜਿਸ ਨੂੰ ਡਰਾਉਣ ਦੀ ਕੋਸ਼ਿਸ਼ ਕਰੀ ਉਹ ਡਰ ਇੰਨਾ ਗਿਆ ਕਿ ਉਹ ਜਹਾਨ ਤੋਂ ਚਲਿਆ ਗਿਆ। ਇਹ ਕਈ ਤਰ੍ਹਾਂ ਦੇ ਜੇ ਦੇਖੀਏ ਕਿ ਅਜਿਹੀਆਂ ਚੀਜ਼ਾਂ ਆਮ ਦੇਖਦੇ ਹਾਂ ਵੀ ਜਦੋਂ boy friend girl Friend ਲੜ ਪੈਂਦੇ ਨੇ ਤੇ ਫਿਰ ਉਹਨਾਂ ਦਾ ਹੋ ਜਾਂਦਾ ਮੈਂ ਮਰ ਜਾਊਂਗਾ, ਮੈਂ ਛਾਲ ਮਾਰ ਦੂੰ, ਮੈਂ ਇਹ ਕਰ ਦੂੰ। ਅਜਿਹਿਆਂ 'ਚ ਬਹੁਤ ਹਾਦਸੇ ਹੋਏ ਨੇ ਤੇ ਜਾਨਾਂ ਗਈਆਂ ਨੇ। ਕਦੇ ਵੀ ਪਿਆਰ ਮੁਹੱਬਤ ਨੂੰ ਇੰਨਾ ਸਿਰੇ ਨਾ ਤੁਸੀਂ ਚੜਾਓ ਜਾਂ ਇੰਨਾ ਸਿਰ ਨਾ ਚੜਾਓ ਕਿ ਆਖਰ ਉਹਦੇ ਤੁਹਾਨੂੰ ਮਾੜੇ ਇੰਤਕਾਮ ਦੇਖਣੇ ਪੈਣ। ਕਦੇ ਵੀ ਇਸ ਤਰ੍ਹਾਂ ਦੇ ਹਾਲਾਤ 'ਚ ਨਾ ਉਹ ਕਰੋ ਕਿ ਜੇਕਰ ਤੁਹਾਡੇ ਤੇ ਮੁਸੀਬਤ ਪੈ ਗਈ ਤਾਂ ਫਿਰ ਉਹਨੂੰ ਹਿੰਮਤ ਦੇ ਨਾਲ ਜੂਝੀਏ। ਕਹੀ ਤਾਂ ਮੈਂ ਵੀ ਜਾਂਦਾ, ਪਰ ਗੱਲ ਇਹ ਹੈ ਵੀ ਜਿਹਦੇ ਸਿਰ ਪਈ ਆਖਰ ਉਹੀ ਜਾਣਦਾ ਹੈ। ਪਰ ਫਿਰ ਵੀ ਅਜਿਹੀ ਜਦੋਂ ਉਦਾਹਰਨ ਸਾਹਮਣੇ ਆਉਂਦੀ ਹੈ ਵੀ ਉਹ ਮੁੰਡਾ ਆਖਰ ਆਪਦੇ ਜਹਾਨੋਂ ਚਲਿਆ ਗਿਆ, ਸਹੇਲੀ ਦੇ ਇੱਕ ਛੋਟੇ ਜਿਹੇ ਤਾਂ ਹੁਣ ਮਜ਼ਾਕ ਹੀ ਕਹੋ ਵੀ ਉਹਦੇ ਮਜ਼ਾਕ ਨੇ ਜਾਂ ਉਹਨੂੰ ਡਰਾਉਣ ਦੇ ਇੱਕ ਜ਼ਰੀਏ ਨੇ ਉਹਦੀ ਜਾਨ ਲੈ ਲਈ, ਤਾਂ ਹੁਣ ਇਹਦੇ ਵਿੱਚ ਕਿਹਦਾ ਦੋਸ਼ ਕੱਢਿਆ ਜਾਵੇ ਤੇ ਕਿਹਦਾ ਨਹੀਂ ਕੱਢਿਆ ਜਾਵੇ। ਹੁਣ ਗੱਲ ਇਹ ਹੈ ਵੀ ਪਰਿਵਾਰ ਜਿਹਦਾ ਜੀ ਚਲਿਆ ਗਿਆ ਉਹਦੇ ਵਾਸਤੇ ਤਾਂ ਦੁੱਖਾਂ ਦਾ ਪਹਾੜ ਸਾਰੀ ਉਮਰ ਦਾ ਹੈ, ਪਰ ਕੁੜੀ ਦੀ ਲੱਗਦਾ ਹੈ ਵੀ ਉਸ ਥੋੜ੍ਹੇ ਜਿਹੇ ਸਮੇਂ ਦੀ ਹਰਕਤ ਨੇ ਐਡੀ ਵੱਡੀ ਕਹਾਣੀ ਖੜ੍ਹੀ ਕਰ ਦੂ, ਇਹ ਸ਼ਾਇਦ ਕਿਸੇ ਨੂੰ ਨਹੀਂ ਸੀ ਪਤਾ। ਕਿਉਂਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਇਸ ਤਰ੍ਹਾਂ ਦੇ ਜਦੋਂ ਹਾਦਸੇ ਸਾਹਮਣੇ ਆਉਂਦੇ ਨੇ ਤਾਂ ਉਹਨਾਂ ਦੇ ਵਿੱਚ ਅੰਤ ਦੁਖਦਾਈ ਹੁੰਦਾ ਹੈ, ਜਿਹੜਾ ਨਹੀਂ ਹੋਣਾ ਚਾਹੀਦਾ। ਹਰ ਇੱਕ ਰਿਸ਼ਤਾ, ਹਰ ਇੱਕ ਡਰ ਤੇ ਕਿਸੇ ਨੂੰ ਡਰਾਉਣਾ ਕਿਸੇ ਹੱਦ ਤੱਕ ਦਾ ਹੋਣਾ ਚਾਹੀਦਾ ਹੈ। ਹੱਦ ਪਾਰ ਹੋ ਜੇ ਤਾਂ ਜਾਨ ਤੇ ਬਣ ਜਾਂਦੀ ਹੈ, ਜਿਵੇਂ ਕਿ ਇਸ ਮਾਮਲੇ ਦੇ ਵਿੱਚ ਹੋਇਆ।